ਗੱਲਬਾਤ ਕਰਾਂਗੇ ਸਾਰੇ ਅਸੀਂ। ਉਹਨੂੰ ਫੜਾ ਦੇ ਮਗਰ ਆ, ਫੜ ਓਏ।
ਉਹਨੂੰ ਦੇਖਣਾ ਨਹੀਂ, ਤੂੰ ਬੋਲੀ ਜਾਏਗਾ ਨਾ।
ਆ ਇੱਧਰ ਦੀ ਸਾਈਡ ਤੇ ਦਿਖਾਈ ਜਾਊਗਾ ਇਹ। ਜੇ ਵੀ ਆਉਂਦਾ ਨੂੰ ਕਹਿੰਦੇ ਅੰਕ ਤੇ ਵਗ ਜਾਓ, ਉੱਥੇ ਵੀ ਇਹੀ ਚੀਜ਼ ਹੈ।
ਮਗਰ ਉਦੋਂ ਇਹਦੇ ਹੱਥ ਤੇ ਫੜ ਲੇਗਾ ਤੇਰੀ ਉਹਨਾਂ ਨੇ ਆਵਾਜ਼ ਜਾਈ ਉਹ ਵਿੱਚ।
ਆ ਜਾਓ ਜੀ, ਆ ਜਾਓ, ਸਤਿ ਸ੍ਰੀ ਅਕਾਲ ਜੀ। ਉਹ ਜਾ ਬੋਲੂਗਾ ਉਹ ਵੀ ਮੁੰਡਾ ਹੁਸ਼ਿਆਰ ਆ ਉਹ। ਤੁਹਾਨੂੰ ਅੱਜ ਕਰਾਉਣਾ ਸ਼ਹਿਰ ਬਠਿੰਡੇ ਦੀ, ਤੇ ਕਿਹੜੇ ਕਿਹੜੇ ਮਿੱਤਰ ਆ ਜਿਹੜੇ ਬਠਿੰਡੇ ਤੋਂ ਜੁੜੇ ਹੋਏ ਆ।
ਗੱਲ ਤੂੰ ਨਾ
ਅੱਜ ਅਸੀਂ ਆਏ ਸੀਗੇ ਇੱਥੇ, ਧਰਨਾ ਸੀਗਾ ਤੇ ਉਹਦੀਆਂ ਵੀਡੀਓ ਵੀ ਆ ਰਹੀਆਂ ਸ਼ਾਮ ਤੱਕ। ਤੇ ਥੋੜ੍ਹਾ ਜਿਹਾ ਤੁਹਾਨੂੰ ਲਾਈਵ ਦਿਖਾ ਦਈਏ ਬਠਿੰਡਾ। ਸੋ ਇਸ ਪਰਪਸ ਨੂੰ ਲੈ ਕੇ ਆਪਾਂ ਲਾਈਵ ਹੋਏ ਆ ਤਾਂ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਜੁੜ ਜਾਓ ਮੇਰੇ ਵੀਰ ਫਟਾਫਟ,
ਰਹਿ ਨਹੀਂ
ਸ਼ੇਅਰ ਮਾਰਦਿਆ ਕਰੋ, ਸ਼ੇਅਰ ਮਾਰਦਿਆ ਕਰੋ, ਕਿਹੜੇ ਕਿਹੜੇ ਪਹੁੰਚ ਗਏ ਕਮੈਂਟ ਮਾਰਦਿਆ ਕਰੋ ਤਾਂ ਕਿ ਤੁਹਾਡਾ ਨਾਂ ਲੈ ਕੇ ਸਪੈਸ਼ਲ ਤੁਹਾਡਾ ਧੰਨਵਾਦ ਕੀਤਾ ਜਾਵੇ। ਤੇ ਇਹ ਬਠਿੰਡਾ ਸ਼ਹਿਰ ਦਾ ਰੇਲਵੇ ਸਟੇਸ਼ਨ ਦੇ ਨਾਲ ਦਾ ਬ੍ਰਿਜ ਹੈ ਜਿਹੜਾ ਅਸੀਂ ਹੁਣ ਇਸ ਟਾਈਮ ਬ੍ਰਿਜ ਤੇ ਚੜ੍ਹ ਕੇ ਪਰਲੇ ਪਾਸੇ ਉਤਰਨਾ। ਅੱਜ ਕੀ ਮਸਲਾ ਹੋਇਆ ਬਠਿੰਡੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਧਰਨਾ ਸੀਗਾ ਜਿਹੜੇ ਟੋਹ ਬੈਣਾ ਕਰਕੇ ਜਿਹੜੇ ਨਜਾਇਜ਼ ਧੱਕਾ ਕਰਦੇ ਆ ਉਹਨਾਂ ਖਿਲਾਫ ਧਰਨਾ ਸੀ।
ਸਾਹਮਣੇ ਉਹ ਦਿਖਾ ਦੇ, ਥਰਮਲ ਦਿਖਾ ਦੇ।
ਤੇ ਆਏ ਤੁਹਾਨੂੰ ਥਰਮਲ ਦਿਖਾਉਣੇ ਨਾਲੇ ਬਠਿੰਡੇ ਦੇ, ਨਾਲੇ ਦਿਖਾਉਣੇ ਆ ਆਪਣਾ ਏਸ਼ੀਆ ਦਾ ਕਹਿੰਦੇ ਆ ਸਭ ਤੋਂ ਵੱਡਾ ਜੰਕਸ਼ਨ ਸੀਗਾ ਇਹ।
ਦੇਖ ਕੀ ਹੈ ਇੱਧਰ ਪਿੱਛੇ ਦੇਖ,
ਚੱਲ ਬਾਈ ਟੈਂਪੂ ਆ ਰਿਹਾ।
ਰੇਲ ਦਿਖਾ ਦੇ।
ਨਹੀਂ ਰੇਲ ਤਾਂ ਕਿਸੇ ਨੇ ਦੇਖੀ ਨਹੀਂ ਹੋਣੀ। ਆਏ ਉੱਤੋਂ ਦਿਖਾਉਣੇ ਆ ਬਠਿੰਡਾ ਤੁਹਾਨੂੰ।
ਹਾਏ, ਹਰੀ ਹਰੀ ਰੇਲ ਗੱਡੀ। ਲੈ ਵੀ ਮਿੱਤਰੋ, ਚੱਲ ਪਈ ਆ ਰੇਲ ਗੱਡੀ ਹਰੀ,
ਤੇ ਕਾਨੂੰਨ ਇੱਕ ਇਕੱਤੀ ਤਰੀਕ ਨੂੰ ਪਾਸ ਹੋਇਆ ਸੀਗਾ ਵੀ ਅਠਾਰਾਂ ਸਾਲ ਤੋਂ ਛੋਟਾ ਬੱਚਾ ਕੋਈ ਮੋਟਰਸਾਈਕਲ ਵਗੈਰਾ ਨਹੀਂ ਚਲਾ ਸਕਦਾ ਲਾਇਸੈਂਸ ਤੋਂ ਬਿਨਾਂ।
ਬਠਿੰਡਾ ਜੰਕਸ਼ਨ।
ਆ ਵਰਦੀ ਦੇ ਵਿੱਚ ਹੀ ਲਈ ਆਉਣਾ।
ਤੇ ਉਹੀ ਹਾਲ ਆ, ਕੋਈ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਯਾਨੀ ਕਿ। ਤੇ ਇੱਥੇ ਇੱਕ ਬਿਲਡਿੰਗ ਹੈ ਜਿਹੜੀ ਉੱਚੀ ਜਿਹੀ, ਉਹ ਦੀਂਦੀ ਹੈ, ਖਾਲੀ ਪਈ ਆ ਉਹ, ਉਹਤੇ ਹੀ ਆਏ ਆਉਂਦੇ ਹਨਾ ਉਹ ਵੀ।
ਉਹਦੇ ਪੁੱਲ ਤੇ ਖੜੇ ਨੇ।
ਲਖਵਿੰਦਰ ਸਰਾਂ ਨਹੀਂ ਫਿਰਦਾ ਸੀ ਇੱਕ
ਕਿਹੜਾ ਪੁਲ ਵੱਜਦਾ ਇਹ?
ਧਾਕੜ ਕੋਲ।
ਧਾਕੜ ਪੁਲ। ਲੈ ਵੀ ਮਿੱਤਰੋ, ਧਾਕੜ ਪੁਲ ਤੇ ਫਿਰਦੇ ਆ
ਉਹ ਬਿਲਡਿੰਗਾਂ ਦੇਖੋ, ਹਾਈਟ ਕਰਕੇ ਉਹਨੂੰ ਉਹਦੀ ਉਸਾਰੀ ਆ ਰੋਕ ਦਿੱਤੀ ਗਈ ਹੈ। ਇਸ ਟਾਈਮ ਅਸੀਂ ਰੇਲਵੇ ਲਾਈਨਾਂ ਉੱਤੋਂ ਦੀ ਕ੍ਰਾਸ ਕਰ ਰਹੇ ਹਾਂ।
ਠੰਡੀ ਸੜਕ ਤੇ ਜਾਵਾਂਗੇ ਹੁਣ ਅਸੀਂ ਬਠਿੰਡੇ ਦੀ ਠੰਡੀ ਸੜਕ ਹਾਂ।
ਬਠਿੰਡੇ ਦਾ ਇਹ ਰੇਲਵੇ ਜੰਕਸ਼ਨ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਬਠਿੰਡੇ ਨਾਲ ਜੁੜੇ ਹੋਏ ਆ ਤੇ ਕਿਹੜੇ ਕਿਹੜੇ ਬਠਿੰਡੇ ਆਏ ਆ ਜਾਂ ਰਹੇ ਆ।
ਇੱਧਰ ਥਰਮਲ
ਤੇ ਇੱਧਰ ਥਰਮਲ ਜਿਹੜਾ ਚਾਰ ਚਿਮਨੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹਨ।
ਏਸ਼ੀਆ ਦਾ ਸਭ ਤੋਂ ਵੱਡਾ ਪਹਿਲਾਂ ਸੀਗਾ ਇਹ, ਸੱਤ ਲਾਈਨਾਂ ਇੱਥੇ ਆਉਂਦੇ ਆ।
ਇਹ ਹਾਂ ਏਸ਼ੀਆ ਸਭ ਤੋਂ ਵੱਡੀ ਸੱਤ ਲਾਈਨਾਂ ਪੈਂਦੀਆਂ।
ਹਾਂ, ਆਪਾਂ
ਹੁਣ ਇਸ ਤੇ ਕੱਟ ਦੇ।
ਇੱਕ ਦਿਨ ਦੋ ਬੰਦੇ ਦੱਸਿਆ ਜਾਂਦਾ ਸੀ ਨਾ, ਆਹ ਪੁਰਾਣੀਆਂ ਬਿਲਡਿੰਗਾਂ ਦਾ ਹੀ ਹੈ।
ਇੱਧਰ ਗੇੜਾ ਦੇ ਕੇ ਆ ਗਏ। ਹਾਂ ਹਾਂ, ਹਰਭੇਜ ਨੂੰ ਕਹੇ ਆਹ ਵੀ ਦੇਖ, ਇਹਦੇ ਪੁਰਾਣੀ ਟੁੱਟੀ ਕੰਧ ਹੁੰਦਾ ਸੀ।
ਇਹ ਜੀ ਇਹ ਹਰਪੇਜ ਕਿ ਆਪਾਂ ਆਪ ਨਹੀਂ ਦਿਖਾ ਸਕਦੇ ਯਾਰ, ਉਹੀ ਗੱਲ ਤੇਰੀ। ਤੁਸੀਂ ਹਰਪੇਜ ਮਗਰੋਂ ਕਰ ਜਾ, ਮੈਂ ਆਪਾਂ ਉਹ ਚੀਜ਼ ਦਿਖਾਵਾਂਗੇ ਲੋਕਾਂ ਨੂੰ, ਅਸੀਂ ਦਿਖਾਵਾਂਗੇ ਮਿੱਤਰੋ ਤੁਹਾਨੂੰ ਹਰੇਕ ਚੀਜ਼।
ਪਤਾ ਨਹੀਂ
ਤੁਸੀਂ ਜੁੜੇ ਰਿਹਾ ਕਰੋ ਸਾਡੇ ਨਾਲ, ਕੋਸ਼ਿਸ਼ ਕਰਦੇ ਹਾਂ ਅਸੀਂ।
ਹਰਭੇਜ ਨੇ ਆਪਣੇ ਲਹਿਜੇ ਨਾਲ ਦਿਖਾਉਣਾ, ਆਪਾਂ ਆਪਦੇ ਲਹਿਜੇ ਨਾਲ ਦਿਖਾਉਣਾ।
ਸਾਰੇ ਮਿੱਤਰਾਂ ਦਾ ਧੰਨਵਾਦ।
ਆਹ ਦੇਖ ਇੱਧਰ।
ਕਮੈਂਟ ਜ਼ਰੂਰ ਕਰਦਿਆ ਕਰੋ ਤਾਂ ਜੋ ਤੁਹਾਡਾ ਨਾਂ ਲੈ ਕੇ ਅਸੀਂ ਤਹਿ ਦਿਲੋਂ ਤੁਹਾਡਾ ਧੰਨਵਾਦ ਕੀਤਾ ਜਾਵੇ। ਤੇ ਹਜੇ ਤੱਕ ਕਿਸੇ ਸੱਜਣ ਦਾ ਕਮੈਂਟ ਨਹੀਂ ਆਇਆ, ਲੱਗਦਾ ਕੋਈ ਬਠਿੰਡੇ ਦਾ ਨਹੀਂ ਹੈਗਾ।
ਆਹ ਉਹ ਬਣਾਇਆ ਇਧਰ ਕ੍ਰਿਸਚੀਅਨਟੀ ਵਾਲਾ।
ਬਹੁਤ ਸੋਹਣਾ
ਰੇਲਵੇ ਵਾਲਿਆਂ ਦੇ ਪੁਰਾਣੇ ਕੁਆਟਰਾਂ ਦੀ ਵੀ ਬਣਾਉਣ ਵਾਲੀ ਵੀਡੀਓ।
ਆਏ ਨਾ, ਆਪਾਂ ਸਰਕਾਰੀ ਥਾਵਾਂ ਦੀ ਨਹੀਂ ਕਰ ਸਕਦੇ, ਆਪਾਂ ਕਰ ਸਕਦੇ ਹਾਂ ਪ੍ਰਾਈਵੇਟ ਜਗ੍ਹਾਵਾਂ ਦਿਖਾ ਸਕਦੇ ਹਾਂ।
ਹਾਂ, ਪਰਸਰਾਮ ਨਗਰ ਵਾਏ ਦਾ ਜਿਹੜਾ ਉਹ ਆ ਗਿਆ ਮਿੱਤਰੋ, ਇਹ
ਦੇਖੀਏ ਬੱਚੇ, ਦੇਖੀ ਦੇਖੀ ਦੇਖੀ। ਇਹ ਆ ਗਿਆ ਜੀ ਪਰਸਰਾਮ ਨਗਰ।
ਨਗਰ
ਇੱਥੇ ਤੁਹਾਨੂੰ ਇੱਕ ਅਦਭੁਤ ਚੀਜ਼ ਦਿਖਾਵਾਂਗੇ ਜਿਹੜੀ ਕਿਆ ਬਾਤਾਂ ਕਿਆ ਬਾਤਾਂ ਕਹਿ ਸਕਦੇ ਆਪਾਂ, ਵਾਤਾਵਰਨ ਪ੍ਰੇਮੀਆਂ ਲਈ ਸਭ ਤੋਂ ਸਿਰੇ ਦੀ ਚੀਜ਼ ਹੈ।
ਵਾਤਾਵਰਨ ਪ੍ਰੇਮੀਆਂ
ਤੇ ਕਮੈਂਟ ਕਰ ਦਿਆ ਕਰੋ ਕਿੱਥੋਂ ਕਿੱਥੋਂ ਜੁੜੀ ਹੈ ਸੰਗਤ, ਜਾਂਦੇ ਜਾਂਦੇ ਲਾਈਕ ਮਾਰ ਦਿਆ ਕਰੋ, ਆਉਂਦੇ ਜਾਂਦੇ ਸ਼ੇਅਰ ਕਰ ਦਿਆ ਕਰੋ।
ਆ ਦਿਖਾ ਦੇ ਮਾੜਾ ਡਰਾਈਵਰ ਸਾਡਾ ਬਹੁਤ
ਤੇ ਆਹ ਡਰਾਈਵਰ ਆਪਣਾ ਨਵਾਂ ਰੱਖਿਆ ਹੈ ਜੀ, ਸਪੈਸ਼ਲ ਵਲੋਗਿੰਗ ਲਈ ਰੱਖਿਆ ਇਹਨੂੰ ਮੈਂ, ਕਿਉਂਕਿ ਆਪਾਂ ਗੱਡੀ ਚਲਾਉਣ ਵੇਲੇ ਆਪ ਡਰਾਈਵ ਨਹੀਂ ਕਰਦੇ, ਤੇ ਤਾਂ ਕਰਕੇ ਇਹ ਨਾਲ ਰੱਖਿਆ ਹੋਇਆ।
ਗੱਡੀ ਬਹੁਤ ਸੋਹਣੀ ਚਲਾਉਂਦਾ।
ਬਾਕੀ
ਇਹ ਸ਼ਹੀਦ ਭਾਈ ਸੰਦੀਪ ਸਿੰਘ ਦਾ ਬੁੱਤ ਆ, ਕੱਲਾ ਫੌਜੀ ਚੌਂਕ ਨਾ ਕਹਦਿਆ ਕਰੋ।
ਹਾਂ, ਬਠਿੰਡੇ ਵਾਲੇ ਬਹੁਤ ਜਾਣਕਾਰੀ ਇਹਨੂੰ। ਬੀਕਾਨੇਰ ਬਾਈ, ਬੀਕਾਨੇਰ ਤੋਂ ਜੁੜਿਆ ਆਪਣਾ ਜੁਰਤ ਬਾ ਉਹ ਬਾਈ ਜੁਰਤ। ਬਾਕੀ ਅਣਖ ਵਾਂਗੂ ਤੂੰ ਵੀ ਪੇਜ ਦਾ ਨਾਮ ਬਹੁਤ ਵਧੀਆ ਰੱਖਿਆ ਜੁਰਤ।
ਆਹ ਸਾਹਮਣੇ ਟ੍ਰੇਨ ਦੀ ਜਿਹੜੀ ਪਹਿਲੀ ਲਾਈਨ ਆ, ਇਹ ਬੀਕਾਨੇਰ ਹੀ ਜਾਂਦੀ ਹੈ ਜਦੋਂ ਆਪਾਂ ਇਧਰੋਂ ਜਾਵਾਂਗੇ।
ਇੱਧਰ ਨਹੀਂ ਲੈਣਾ ਜਿਹੜੀ।
ਹਾਂ, ਜਿਹੜੀ ਆਪਣੀ ਦਿਲ ਦੇ ਕਰੀਬ ਆ, ਜਿਹੜੀ ਤੂੰ ਦਿਲ ਦੇ ਨੇੜੇ ਆ, ਤਾਂਹੀਓ
ਠੀਕ। ਤੇ ਬਾਈ ਨੇ ਪੇਜ ਦਾ ਨਾਮ ਬਹੁਤ ਸੋਹਣਾ ਰੱਖਿਆ ਆਪਣੇ ਚੈਨਲ ਦਾ ਜੁਰਤ।
ਜ਼ਰੂਰਤ ਚਾਹੀਦੀ ਜੰਗ ਜ਼ਿੰਦਗੀ ਦੀ ਜਿੱਤਣੇ ਨੂੰ।
ਤੇ ਜਿਵੇਂ ਆਪਾਂ ਲਿਖਿਆ ਅਣਖ ਪੰਜਾਬੀ 'ਚ, ਜੁਰਤ ਉਰਦੂ 'ਚ ਤੇ ਇੰਗਲਿਸ਼ 'ਚ ਲਿਖਿਆ, ਉਹਨੇ ਵੀ ਸੇਮ ਉਵੇਂ ਹੀ ਲਿਖਿਆ ਹੋਇਆ।
ਆਹ ਦਿਖਾ ਪੁਰਾਣੀਆਂ ਬਿਲਡਿੰਗਾਂ,
ਤੇ
ਜਿਹੜੇ ਰੇਲਵੇ ਦੇ ਵਿੱਚ ਥੋੜੇ ਜਿਹੇ ਵੱਡੇ ਅਫਸਰ ਆ, ਉਹਨਾਂ ਖਾਤਰ ਕਿਲੇ ਬਣੇ ਸੀ ਉਸ ਟਾਈਮ।
ਕਿਲੇ ਹੈ ਨਾ,
ਹਾਂ,
ਠੰਡੀ ਸੜਕ ਆ ਜਾਂਦੀ ਆ ਬਠਿੰਡੇ ਦੀ।
ਇਹ ਹੈ ਠੰਡੀ ਸੜਕ ਅੰਗਰੇਜ਼ਾਂ ਨੇ ਬਣਾਈ ਸੀ। ਇਹਦੇ ਚਾਰ ਚੁਫੇਰੇ ਚਾਰ ਚੁਫੇਰੇ ਇਹਦੇ ਦਰਖਤ ਲੱਗੇ ਸੀਗੇ ਉਦੋਂ ਆਹ ਰੇਲਵੇ ਵਾਲੇ ਅਫਸਰ ਅੰਗਰੇਜ਼ਾਂ ਨੇ ਬਣਾਈ ਸੀ।
ਇਹਨੂੰ ਠੰਡੀ ਸੜਕ ਕਿਉਂ ਕਿਹਾ ਜਾਂਦਾ?
ਉਹ ਦੇਖ ਵੱਡੇ ਵੱਡੇ ਨਿੰਮ, ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪੁਰਾਣੇ।
ਪੁਰਾਣੇ ਨੇ ਮਾਣਾ
ਹੂੰ।
ਹੂੰ
ਰੇਲਵੇ 'ਚ ਦਰਖਤ ਦੇ ਬਹੁਤ ਸਖਤਾਈ ਹੁੰਦੀ ਹੈ।
ਜੇ ਬਾਹਲਾ ਕਹਿਣਾ ਤਾਂ ਇੱਥੇ ਖੜ ਕੇ ਦਿਖਾ ਦੇ ਮਾੜਾ ਉੱਤਰ ਕੇ।
ਇੱਧਰ ਚੱਲ ਕੋਈ ਗੱਲ ਨਹੀਂ।
ਆਹ ਦੇਖ ਇੱਧਰ ਨਿੰਮ ਕਿੱਡਾ ਵੱਡਾ। ਇਹ ਇਹ ਸਾਰੇ ਏਰੀਆ ਨੂੰ ਠੰਡੀ ਸੜਕ ਕਹਿੰਦੇ ਆ। ਇੱਥੇ ਇਹਨਾਂ ਦਾ ਛੋਟਾ ਜਿਹਾ ਵਾਟਰ ਬਾਕਸ ਵੀ ਬਣਿਆ ਇਹਦੇ ਬੈਕ ਸਾਈਡ, ਦੋ ਡੱਗੀਆਂ ਜਿਹਦੇ ਚ ਅੱਜ ਕੱਲ ਨਰਗ ਨਿਗਮ ਵਾਲੇ ਉਹ ਸਿੱਟਦੇ ਆ ਕੂੜਾ ਜਿਹੜਾ।
ਠੀਕ। ਆਪਾਂ ਜਿਹੜਾ ਡਰਾਈਵਰ ਰੱਖਿਆ ਇਹਨੂੰ ਜਾਣਕਾਰੀ ਬਹੁਤ ਹੈ ਬਠਿੰਡੇ ਬਾਰੇ। ਪੂਰਾ
ਹਾਂ, ਉਹ ਡੱਗੀਆਂ ਪਾਣੀ ਵਾਲਿਆਂ ਨੇ ਕੂੜਾਦਾਨ ਬਣਾ ਛੱਡਿਆ ਨਰਗ ਨਿਗਮ ਵਾਲਿਆਂ ਨੇ।
ਜੇਕੇ ਜੋੜ ਬਠਿੰਡਾ ਵੀਰੇ, ਬਠਿੰਡਾ ਅੱਜ ਬਠਿੰਡੇ ਆਏ ਹੋਏ ਸੀਗੇ।
ਆਹ ਦੇ ਆਹ ਛੋਟੀ ਜੀ ਇਹ ਨਾ ਸੋਹਣੀਆਂ ਲੱਗਦੀਆਂ ਮੰਨ ਲਓ ਚੀਜ਼ਾਂ।
ਹਾਂ
ਤੇ ਆਪਾਂ ਇਸ ਵੇਲੇ ਪਿੰਡਾਂ ਨੂੰ ਚੱਲ ਪੈਂਦੇ ਆ ਤੇ ਸ਼ਾਮ ਨੂੰ ਘੁੰਮਣਾ ਹੋਵੇ ਸ਼ਹਿਰ ਬਠਿੰਡਾ ਕੋਈ ਮਾੜਾ ਨਹੀਂ ਹੈਗਾ।
ਹਾਂ, ਆਹ ਗਰਾਊਂਡ ਆ ਗਿਆ ਨਾ, ਫੁੱਟਬਾਲ ਗਰਾਊਂਡ।
ਆਏ ਆ ਓਲਾ ਓਲਾ ਵਾਲਾ ਬਾਈ ਆਉਂਦਾ ਓਲਾ। ਆ ਆ ਸੀ ਜਿਵੇਂ ਭਾਵੇਂ ਬੰਦ ਪਿਆ।
ਹਾਂ,
ਸਰਦਈ ਠੰਡੀ ਮਿੱਠੀ।
ਹੂੰ, ਇਹਨਾਂ ਕੋਲ ਦੇ ਦਿਓ ਸਾਨੂੰ ਦਸ ਪੰਦਰਾਂ ਲੱਖ ਚ ਯਾਰ।
ਤੇ ਖਾਲਸਾ ਠੰਡੀ ਮਿੱਠੀ ਸਰਦਈ।
ਸਰਦਾਈ ਪੀਣੀ ਆ?
ਨਹੀਂ
ਹੈਂ?
ਨਹੀਂ ਨਹੀਂ, ਅੱਜ ਨਾ ਗਲ ਜਾ ਫੜਿਆ ਹੋਇਆ ਹੋਇਆ।
ਨਹੀਂ ਨਹੀਂ।
ਆ ਦੇਖੇ ਆ ਕਿੰਨੇ ਆ ਆ ਦੇ ਰੇਲਵੇ ਇੰਸਟੀਚਿਊਟ ਆਫ ਬਠਿੰਡਾ। ਇਹ ਸੋਹਣੇ ਜਿਹੇ ਆ, ਠੰਡੇ ਜਿਹੀ ਛਾਂ ਤੇ ਆ ਦੇ ਇਧਰਲੀ ਸਾਈਡ ਦਾ
ਇਹ ਹਰਦੀਪ, ਇਹ ਐਸਾ ਨਾ ਬਣੇ ਹੁੰਦੇ ਆ ਵੀ ਠੰਡ 'ਚ ਗਰਮ ਰਹਿੰਦੇ ਆ ਤੇ ਗਰਮੀਆਂ 'ਚ ਠੰਡੇ ਰਹਿੰਦੇ ਆ।
ਚਾਰ ਚੁਫੇਰੇ ਦਰਖਤ ਤੇ ਕੋਈ ਹੈ ਹੈ ਨਹੀਂ ਕਹਿ ਕੇ ਨਹੀਂ ਹਨਾ।
ਗਰਮੀਆਂ ਮੈਂ ਗਰਮ,
ਇਹ ਇਸ ਹਿਸਾਬ ਦੀਆਂ ਬਿਲਡਿੰਗ ਤਿਆਰ ਕੀਤੀਆਂ
ਆਹ
ਸਰਦੀਆਂ ਮੈਂ ਠੰਡੇ।
ਹੁੰਦੀਆਂ।
ਰੰਗ ਕਰੀ ਜਾਂਦਾ,
ਰੀਗਨ ਪੁਆਇੰਟ।
ਆਪਦੇ ਘੋੜਾ ਨੱਪਿਆ, ਮੇਰੀ ਵੀ ਸੁਣ ਲਿਆ ਕਰ ਵਿੱਚ, ਹਾਂ ਹਾਂ ਬੁਲਾਈ ਦੀ ਹੁੰਦੀ ਹੈ, ਮੇਰੀ ਵੀ ਸੁਣਿਆ ਕਰ ਵਿੱਚ ਮਾੜੀ ਮੋਟੀ।
ਦਿਲ ਠਰਦਾ ਦਿਲ ਇੱਥੇ ਆ ਕੇ।
ਇਹ ਬਣਾ ਇਹਨਾਂ ਦਾ ਅੰਗਰੇਜ਼ਾਂ ਦਾ ਦਿਮਾਗ ਬਹੁਤ ਸੀ, ਉਹਨਾਂ ਨੇ ਜੋ ਬਣਾਇਆ ਨਾ ਇਹ ਇਹ ਐਸਾ ਹਿਸਾਬ ਨਾਲ ਬਣਾਇਆ ਵੀ ਸਰਦੀਆਂ 'ਚ ਗਰਮ ਰਹਿਣ ਤੇ ਗਰਮੀਆਂ 'ਚ ਠੰਡੇ ਰਹਿਣ।
ਗਰਮੀਆਂ ਸਰਦ ਰਹਿਣ।
ਇਹੋ ਜਿਹਾ ਕਿਹੜਾ ਮਸਾਲਾ ਵਰਤਿਆ ਇਹਨਾਂ ਨੇ?
ਮਸਾਲਾ ਇਹ ਚੂਨੇ 'ਚ ਬਣਾਇਆ ਹੋਇਆ ਵੀਰੇ।
ਅੱਛਾ, ਚੂਨੇ 'ਚ ਬਣੇ ਹੋਏ ਆ।
ਇੱਟ ਇਹਨਾਂ 'ਚ ਪੁਰਾਣੀ ਇੱਟ ਲੱਗੀ, ਤੁਸੀਂ ਤੇ ਪੱਟ ਕੇ ਦੇਖੀ ਤੇ ਵਿਚਾਲੇ ਨਾ ਜਗ੍ਹਾ ਹੁੰਦੀ ਹੈ।
ਹਾਂ। ਅੱਛਾ।
ਜਿਵੇਂ ਆਪਾਂ ਕਹਿ ਦਿੰਦੇ ਆ ਕੋਈ ਕੰਮ ਪੱਕਾ ਕਰਕੇ ਵੀ ਆਹ ਲਾਤੀ ਚੂਨੇ ਚਿੱਟ, ਉਹ
ਇੱਕ ਯਾਰ, ਹਾਂ,
ਹਾਂ, ਆਓ ਜੀ, ਜਰੂਰ ਮਾਰਿਓ ਗੇੜਾ, ਜਰੂਰ
ਆ।
ਇੱਕ
ਆਹ ਸੜਕ ਹੋਰ ਠੰਡੀ ਕਰਦੀ।
ਦੱਸਿਓ ਬਠਿੰਡੇ ਪਹੁੰਚੇ।
ਚਰਚ।
ਆਹ ਚਰਚ ਆ ਗਈ ਬਠਿੰਡੇ ਦੀ ਪੁਰਾਣੀ,
ਸਾਰੇ ਧਰਮਾਂ ਦਾ ਸਤਿਕਾਰ ਕਰਦੇ ਅਸੀਂ।
ਤੇ ਤੁਸੀਂ ਦੇਖ ਸਕਦੇ ਹੋ ਚਰਚ। ਤਾਂ ਹੀ ਰੱਖ
ਉਹਨਾਂ ਨੇ ਉੱਤਰ ਦਿੱਤਾ ਪ੍ਰਭੂ ਯੀਸ਼ੂ ਮਸੀਹ ਉੱਤੇ।
ਉਹਦਾ ਕਮਰਾ। ਮਿੱਤਰੋ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਵ ਤੇ ਆਉਣੇ, ਧੰਨਵਾਦ ਹੈ ਤੁਹਾਡਾ।
ਹੁਣ ਜਿਵੇਂ ਆਪਣੇ ਅੱਗੇ ਟੋਆ ਆ ਰਿਹਾ, ਆਪਾਂ ਟੋਏ ਦੇ ਵਿੱਚ ਦੀ ਟਪਾਈ ਆ। ਜੇ ਆਪਾਂ ਇੱਧਰ ਕਰ ਲੈਂਦੇ ਤਾਂ ਆਪਣੇ ਠਹਿਕੇ ਹੋ ਜਾਂਦੇ, ਨਾਲੇ ਆਪਣਾ ਬੈਂਪਰ ਜਾਂਦਾ, ਨਾਲੇ ਗਾਂ।
ਆਪਾਂ ਗੱਲ ਚੂਨੇ ਦੀ ਕਰ ਰਹੇ ਸੀ। ਚੂਨੇ ਦੇ ਵਿੱਚ ਮਤਲਬ ਕਿ ਅਹ, ਜਿਵੇਂ ਕੋਈ ਕੋਈ ਛੋਟੇ ਜਾਨਵਰ ਹੁੰਦੇ ਆ ਨਾ, ਉਹ ਵੀ ਘੱਟ ਖੁੱਡ ਬਣਾਉਂਦੇ ਆ ਨਾ, ਕਿ ਐਵੇਂ ਕਹਿੰਦੇ ਆ?
ਹੂੰ ਹਾਂ ਬਿਲਕੁਲ।
ਉਹ ਚੂਨਾ ਇੱਕ ਐ ਆ, ਜਿਹੜੇ ਹੁਣ ਜੋ ਸੂਖਮ ਜੀਵ ਹੁੰਦੇ ਆ ਉਹ ਨਹੀਂ ਉਹ ਚ ਬਣਦੇ, ਬਿਮਾਰੀਆਂ ਘੱਟ ਲੱਗਦੀਆਂ।
ਹਾਂ। ਅੱਛਾ, ਬਿਮਾਰੀਆਂ ਘੱਟ ਲੱਗਦੀਆਂ।
ਆਹ ਦਰਖਤ ਕਿੰਨਾ ਸੋਹਣਾ ਇਹ
ਹਾਂ।
ਆ ਦੇਖੋ, ਪੁਰਾਣਾ ਦਰਖਤ ਰੱਖਿਆ ਹੋਇਆ ਕਿੰਨਾ ਸੋਹਣਾ ਇਹ,
ਆਪਣੇ ਹੁੰਦਾ ਹੁਣ ਉਹਨੂੰ ਖਾ ਜਾਂਦੇ ਵੜ ਵੜ ਕੇ, ਫੋਟੋ ਖਿੱਚਣ ਵਾਲੇ।
ਇਹਨੂੰ ਵੱਢ ਕੇ ਲੈ ਜਾਂਦੇ ਹੁਣ ਤਾਂ ਇਹ।
ਮੈਂ ਉਸੇ ਗਲਤੀ ਆ ਰਿਹਾ ਸੀ ਵੀ ਬਿਮਾਰੀਆਂ ਨੂੰ ਰੋ- ਰੋਕਦਾ ਨਾ ਇਹ, ਰੋਕਥਾਮ ਲਈ ਵੀ ਇਹਨਾਂ ਦੀ ਸੋਚ ਸੀ ਜਿਹੜੀ ਅੰਗਰੇਜ਼ਾਂ ਦੀ ਵੀ ਇਸ ਚੀਜ਼ ਨੂੰ ਲੈ ਕੇ ਚੱਲਦੇ ਸੀ ਨਾ।
ਖਿੱਚਿਆ ਫੋਟੋ ਰੋਕ ਕੇ। ਹਾਂ, ਤੇ ਹੋਰ ਮੈਂ ਕੀ ਆਖੀ, ਬਿਲਡਿੰਗ ਐਸਾ ਨਾ ਤਿਆਰ ਕਰਦੇ ਸੀ ਵੀ ਇੱਕ ਤਾਂ ਉਹ 'ਚ ਜਿਵੇਂ ਕਿਰਲੀਆਂ ਵਗੈਰਾ ਤਿਆਰ ਨਹੀਂ ਹੁੰਦੀਆਂ ਕੰਧ 'ਚ, ਕੋਈ ਦੂਜੇ ਜਿਹੜੇ ਹੋਰ ਜਨੌਰ ਆ, ਜਿਵੇਂ ਆਪਾਂ ਕਾਕਰੋਚ ਕਹਿ ਦਿੰਦੇ ਆ, ਕੀੜੇ, ਉਹ ਨਹੀਂ ਹੁੰਦੇ ਸੀਗੇ।
ਹਾਂ ਹਾਂ ਹਾਂ। ਇੱਕ ਤੁਹਾਡੇ ਦੋਨੇ ਚੈਨਲਾਂ ਦੇ ਮਾਧਿਅਮ ਰਾਹੀਂ ਮੈਂ ਪੁੱਛ ਰਿਹਾ ਬਈ ਜਿਹੜਾ ਇਹ ਅਹ, ਆਪਾਂ ਕਹਿ ਕਹਿ ਦਿੰਦੇ ਆ ਵੀ ਮ, ਜਿਹੜਾ ਵਾਸਤੂ ਸ਼ਾਸਤਰ ਨਾਲ ਮਕਾਨ ਬਣਾਉਂਦੇ ਆ ਨਾ,
ਹਾਂ,
ਹੂੰ
ਵੀ ਉਹ ਇੱਕ ਸਾਇੰਸ ਆ ਕਿ ਇੱਕ ਵਹਿਮ ਭਰਮ ਆ ਯਾਰ, ਇਹਦੇ ਬਾਰੇ ਕੋਈ ਚਾਨਣਾ ਪਾਓ
ਉਹ ਵਹਿਮ ਭਰਮ ਹੀ ਹੈ ਮੇਰੇ ਹਿਸਾਬ ਨਾਲ ਤਾਂ।
ਤੁਸੀਂ
ਬਾਕੀ
ਜੇ ਕੋਈ ਸਾਇੰਸ ਹੋ, ਸਾਇੰਸ ਥੋੜੀ ਬਹੁਤ ਹੋਊਗੀ ਵੀ ਤਾਂ ਪੈਸੇ ਲੈਣ ਵਾਲਿਆਂ ਨੇ ਆਪਾਂ ਨੂੰ ਡਰਾ ਕੇ ਉਹ ਗੱਲਾਂ ਦੱਸਣੀਆਂ ਨਹੀਂ, ਜਾਂ ਤਾਂ ਉਹ ਆਪ ਬੰਦਾ ਆਪ ਉਹ ਕਰ ਲੇ।
ਪ੍ਰਦੀਪ ਜੀ, ਹਰਦੀਪ ਜੀ। ਹਾਂ, ਵੈਰੀ ਗੁੱਡ। ਹਾਂ,
ਜਿਹੜੀ ਮੁੱਖ ਦੀ ਗੱਲ ਇਹ ਆ,
ਨਹੀਂ ਹੈ ਤਾਂ ਕਿ ਦੱਸਣ ਦੇ ਮੁਤਾਬਕ ਹੈ ਤਾਂ ਸਾਇੰਸ ਹੀ ਇੱਕ, ਪਰ
ਤੇ
ਜਿਹੜਾ ਜਿਹੜਾ ਮੋ
ਇਹਨੂੰ ਇੱਕ ਅੰਧ ਵਿਸ਼ਵਾਸ ਬਣਾਤਾ।
ਇੱਧਰ ਆ ਗਿਆ ਜੀ ਗੁਰਦੁਆਰਾ ਸਾਹਿਬ ਆ ਗਿਆ ਰੇਲਵੇ ਦਾ, ਸਤਸੰਗ ਸਾਹਿਬ ਆ।
ਹਾਂ ਗੁਰਦੁਆਰਾ ਆਇਆ ਸੀ, ਚਰਚ ਵੀ ਆ ਗਈ ਸੀ, ਸਾਰਾ ਕੁਝ ਇਕੱਠਾ।
ਸਾਰੇ ਧਰਮ ਜਿਹੜੇ ਸਰਕਾਰੀ ਕੋਈ ਵੀ ਚੀਜ਼ ਆ, ਸਾਰੇ ਧਰਮ ਸਰਬ ਧਰਮ ਸਥਾਨ ਬਣਾਏ ਹੁੰਦੇ ਆ।
ਇਹ ਸਵਰਾਜ ਸਿੰਘ ਡਾਕਟਰ ਸਾਹਿਬ ਜੀ, ਜਿਹੜੀ ਮੁੱਕ ਦੀ ਗੱਲ ਇਹ ਆ ਵੀ ਜਿਹੜੇ ਘਰਾਂ ਦੇ ਡਿਜ਼ਾਈਨ ਹੁਣ ਚੱਲਦੇ ਆ, ਛੱਤਾਂ ਚੌਰਸ, ਉਹ ਮਤਲਬ ਇਸ ਤਰੀਕੇ ਦਾ ਸਟਰਕਚਰ ਬਣਾਤਾ ਪਹਿਲਾਂ ਜਿਹਨੇ ਵੀ ਦੋ ਸੌ, ਚਾਰ ਸੌ, ਪੰਜ ਸੌ ਸਾਲ ਪਹਿਲਾਂ, ਹਜ਼ਾਰ ਸਾਲ ਪਹਿਲਾਂ।
ਹਾਂ ਬਿਲਕੁਲ। ਹਾਂ ਹਾਂ। ਅੱਛਾ, ਇੱਕ ਮਿੰਟ। ਹੈਲੋ। ਹਾਂ, ਬਠਿੰਡੇ ਨਾ, ਉੱਥੋਂ ਤਾਂ ਆ ਗਏ ਸੀ, ਹੋਰ ਕਿਸੇ ਪਾਸੇ ਸੀ। ਅੱਛਾ, ਵੀਡੀਓ ਵੀਡੀਓ ਬਣਾ ਲਾ ਫਿਰ। ਲੰਘ ਕੇ ਗਏ। ਅੱਛਾ, ਜੇ ਆਏ ਤੇ ਵੀਡੀਓ ਬਣਾ ਲਈ ਤੀਹ ਚਾਲੀ ਸਕਿੰਟਾਂ ਦੀ।
ਬੈਠਾ ਵੀ ਗਰੀਬ
ਉਹ ਉਹ ਦੇਖੋ ਕਿੰਨਾ ਘੈਂਟ। ਇਹ ਮੈਂ ਪਹਿਲਾਂ ਵੀ ਬੱਸ ਤੇ ਆਉਣ ਵੇਲੇ ਦੇਖਦਾ ਰਿਹਾ।
ਚੱਲ ਠੀਕ।
ਪੁਰਾਣੀ ਬਿਲਡਿੰਗ ਉੱਤੇ ਰੋਸ਼ਨਦਾਨ ਆ ਸਾਰੇ, ਚਿਮਨੀਆਂ ਵਿੱਚ ਜਿਵੇਂ ਆਪਾਂ ਉਹ ਲਾਉਂਦੇ ਸੀਗੇ।
ਹਾਂ, ਉਹ ਦੇਖੋ ਕਿੰਨਾ ਘੈਂਟ ਬਣਿਆ, ਉੱਥੇ ਖੜ ਕੇ ਖਿੱਚਣੀਆਂ।
ਹਾਂ, ਬਸ ਬਸ ਸਰਕਾਰੀ ਜਗ੍ਹਾ ਦੀ ਫੋਟੋ ਨਹੀਂ ਖਿੱਚਣੀ ਜ਼ਿਆਦਾ।
ਉਹ ਹਾਂ, ਅਠਾਰਾਂ ਅਠਾਰਾਂ ਸੌ ਨੜਿਨਵੇਂ ਚੱਲੀ ਜਾਂਦਾ ਲਾਈਵ।
ਅਠਾਰਾਂ ਸੌ ਨੜਿਨਵੇਂ ਦਾ ਬਣਿਆ ਹੋਇਆ ਨਾ ਉਹ।
ਹਾਂ ਹਾਂ, ਚੱਲੀ ਜਾਂਦਾ।
ਤੇ ਮੁੱਕਦੀ ਗੱਲ ਇਹ ਸੀਗੀ ਵੀ ਜਿਹੜੇ ਚੌਰਸ ਸਟਰਕਚਰ ਹੁਣ ਚੱਲੇ ਆ, ਵੀ ਇਹ ਆਪਣੀ ਮਤਲਬ ਸੋਚ ਤੇ ਤੇ ਆਪਣੇ ਜਿਹੜਾ ਦਿਮਾਗੀ ਸੰਤੁਲਨ ਆ, ਸਾਇੰਸ ਵਗੈਰਾ ਹੈਗੀ ਆ ਜਿਹੜੀ, ਉਹਨੂੰ ਉਹਦੇ ਤੇ ਪ੍ਰਭਾਵ ਪਾਉਂਦੇ ਆ।
ਹਾਂ ਹਾਂ ਹਾਂ। ਹੂੰ। ਅੱਛਾ।
ਪਹਿਲਾਂ ਜਿਹੜੀਆਂ ਬਿਲਡਿੰਗਾਂ ਹੁੰਦੀਆਂ ਸੀ, ਉਹਨਾਂ ਦੇ ਉੱਚਾ ਗੁੰਬਦ ਕੱਢਿਆ ਹੁੰਦਾ ਸੀ, ਗੁੰਬਦ ਕਹਿੰਦੇ ਜਿਵੇਂ ਆਪਣੇ ਜਿਵੇਂ ਗੁਰਦੁਆਰਾ ਸਾਹਿਬ ਚ ਹੁੰਦਾ ਆਪਣੇ
ਗੋਲਾਈ ਦਿੱਤੀ ਹੁੰਦੀ ਤਾਂ ਜਾ ਕੇ।
ਹਾਂ
ਗਲਾਈ। ਹਾਂ, ਮਤਲਬ ਗਲਾਈ ਦਿੱਤੀ ਹੁੰਦੀ ਸੀ। ਜਾਂ ਬਾਹਰਲੇ ਦੇਸ਼ਾਂ 'ਚ ਵੀ ਜਿਹੜੀਆਂ ਬਿਲਡਿੰਗਾਂ ਬਣੀਆਂ ਜਰਮਨ ਜਰਮਨ 'ਚ, ਉੱਪਰ ਉਹ ਤਿੱਖੀਆਂ ਜਿਹੀਆਂ ਕਰ ਦਿੰਦੇ, ਬਰਫ਼ ਨਾ ਪਵੇ,
ਹਾਂ। ਅੱਛਾ, ਇੱਕ ਪਾਣੀ ਦਾ ਮਤਲਬ ਖ- ਖੜਦਾ ਨਹੀਂ ਉਹਦੇ ਤੇ।
ਪਾਣੀ ਵੀ ਨਹੀਂ ਖੜਾ। ਉਹ ਮਤਲਬ ਕਹਿਣ ਦਾ ਸਿਸਟਮ ਆਏ ਆ ਵੀ ਸੋਚ ਵਾਲਾ ਲਾ ਜਾਂ ਜਿਹੜੀ ਵੀ ਚੀਜ਼ ਆ, ਉੱਪਰ ਨੂੰ ਆਪਾਂ ਉੱਠਦੇ ਆਂਗੇ ਤੇ ਜਿਹੜੀਆਂ ਆਪਾਂ ਚੀਜ਼ਾਂ ਦੇਖਦੇ ਆ ਮੰਨ ਲਓ, ਜਾਂ ਆਪਣਾ ਸਿਰ ਉੱਪਰੋਂ ਜਿਵੇਂ ਛੋਟਾ ਜਿਹਾ ਲਾ ਲਓ ਜਾਂ ਕਿਵੇਂ ਲਾ ਲਓ,
ਹਾਂ ਹਾਂ। ਹੂੰ। ਹਾਂ।
ਆਹ ਨਵੇਂ ਕੁਆਟਰ ਬਣ ਰਹੇ ਨਾ।
ਹਾਂ, ਵੀ ਉਹ ਚੀਜ਼ਾਂ ਉਹ ਉਵੇਂ ਹੀ ਆਪਣੇ ਜਿਹੜਾ ਚੌਰਸ ਚੀਜ਼ ਨੂੰ ਦੇਖਾਂਗੇ ਆਪਾਂ ਤੇ ਆਪਣੇ ਦਿਮਾਗ ਤੇ ਕੋਈ ਸੋਚਣ ਸ਼ਕਤੀ ਜਾਂ ਉਹ ਚੀਜ਼ਾਂ ਦੇ ਕੈਮੀਕਲ ਜਿਹੇ ਜਿਹੇ ਬਣਦੇ ਆ, ਹਾਂ, ਉਹ ਚੀਜ਼ ਦੇ ਅਸਰ ਪਾਉਂਦਾ।
ਆਹੋ। ਬਿਲਕੁਲ।
ਇਹ ਖੋਜ ਹੋਈ ਆ ਵੀ ਜਿਹੜੇ ਗੁੰਬਦ ਵਾਲੇ ਘਰ ਸੀਗੇ ਪਹਿਲਾਂ, ਉਹਨਾਂ ਨੂੰ ਦੇਖ ਕੇ ਬੰਦਿਆਂ ਨੂੰ ਕ੍ਰੀਏਟੀਵਿਟੀ ਜਾਂ ਉਹ ਚੀਜ਼ਾਂ ਕੋਈ ਨਵੀਂ ਚੀਜ਼ ਬਣਾਉਣੀ, ਉਹ ਉਹਨਾਂ ਦੇ ਦਿਮਾਗ 'ਚ ਆਉਂਦੀਆਂ ਸੀ।
ਹੂੰ। ਅੱਛਾ। ਹੂੰ
ਤੇ ਹੁਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਚੌਰਸ, ਇਹ ਚੌਰਸ ਕਮਰਿਆਂ 'ਚ ਦੇਖ ਕੇ ਸੋਚਣ ਸ਼ਕਤੀ ਜਾਂ ਹੋਰ ਚੀਜ਼ਾਂ ਕੋਈ ਲਾ ਲਓ ਜਿੰਨਾ ਵੱਧ ਡਿਟੇਲ 'ਚ ਪਤਾ ਵੀ ਉਹਦਾ ਅਸਰ ਪੈਂਦਾ।
ਹੂੰ ਹੂੰ। ਹੂੰ। ਅੱਛਾ।
ਵੀ ਹੁਣ ਵਾਲੀਆਂ ਜਿਹੜੀਆਂ ਬਿਲਡਿੰਗਾਂ ਤਾਂ ਹੀ ਸਾਰੀ ਦੁਨੀਆ 'ਚ ਇੱਕੋ ਜਿਹੀਆਂ ਦੱਬੀ ਤੁਰੇ ਆਉਂਦੇ ਆ ਵੀ ਲੋਕ ਕਮਲੇ ਰਮਲੇ ਜਿਹੇ ਬਣ ਕੇ ਰਹਿਣ, ਕੋਈ ਸਰਕਾਰਾਂ ਤੋਂ ਹੱਕ ਨਾ ਮੰਗੇ, ਸਹੂਲਤਾਂ ਨਾ ਮੰਗੇ, ਕਿਤੇ ਗਲੀ ਨਾਲੀ ਖਰਾਬ ਆ, ਸੜਕ ਖਰਾਬ ਆ, ਤੇ ਤਾਂ ਕਰਕੇ ਆ।
ਹੂੰ ਹੂੰ। ਬਿਲਕੁਲ। ਹੂੰ
ਗੁੰਬਦ ਵਾਲਾ ਆਪਦਾ ਕੋਈ ਬਣਾ ਸਕਦਾ, ਉਹ ਅੱਡ ਅਲੱਗ ਗੱਲ ਆ ਵੀ ਉਹਨੂੰ ਦੇਖ ਕੇ ਬੰਦੇ ਨੂੰ ਕੋਈ ਨਵੀਂ ਊਰਜਾ ਜਾਂ ਉਹ ਮਹਿਸੂਸ ਹੁੰਦੀ ਚੀਜ਼ ਐਂ ਹੈਗਾ।
ਹੂੰ। ਓਕੇ।
ਜ਼ਿਆਦਾ ਡਿਟੇਲ ਚ ਇਹਦੇ ਜੇ ਕੋਈ ਦਰਸ਼ਕ।
ਬਹੁਤ ਡੂੰਘੀ ਸੋਚ ਦਾ ਮਾਲਕ ਹੈ ਹਰਦੀਪ ਸਿੰਘ ਭੁੱਲਰ, ਜਿਹਨੇ ਵਿਚਾਰ ਸਾਂਝੇ ਕੀਤੇ ਆਪਣੇ।
ਹੂੰ। ਕਿਸੇ ਦਿਨ ਆਪਾਂ ਡੂੰਘੀ ਵਿਚਾਰ ਕਰਾਂਗੇ ਬਹਿ ਕੇ ਮੋਟਰ ਤੇ, ਜਿੱਦੇ ਕਿਤੇ ਸਬੱਬੀ ਕਿਤੇ ਬੈਠਾਂਗੇ ਕਿਸੇ ਵੇਲੇ, ਹਨਾ।
ਹਾਂ,
ਤੇ ਦੋਸਤੋ, ਅਸੀਂ ਬੈਠਾਂਗੇ, ਤੁਸੀਂ ਦੂਸਰੇ ਲੋਟ ਨਾ ਸਮਝਿਓ, ਅਸੀਂ ਤਾਂ ਵੈਸ਼ਨੂੰ ਤੌਰ ਨਾਲ ਹੀ ਬਹਿੰਦੇ ਹੁੰਦੇ ਆ।
ਜਿਹਦੇ ਕਿਤੇ
ਤੇ ਕਿਤੇ ਤੁਸੀਂ ਕਹੋ ਵੀ ਮੋਟਰ ਤੇ, ਕਈ ਲੋਕ ਕਈ ਤਰੀਕਿਆਂ ਨਾਲ ਮੋਟਰਾਂ ਤੇ ਬਹਿੰਦੇ ਆ, ਮੋਟਰਾਂ ਬਦਨਾਮ ਕਰਦੇ, ਪਰ ਕਦੇ ਕਿਸੇ ਵੀਰ ਦਾ ਸਾਡੇ ਵਾਲੇ ਪਾਸੇ ਗੇੜਾ ਵੱਜੇ ਤਾਂ ਸਾਡੀ ਮੋਟਰ ਤੇ ਬਹਿ ਕੇ ਦੇਖਿਓ, ਤਾਂ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਮੋਟਰ ਤੇ ਕਿੱਦਾਂ ਬਹਿੰਦੇ ਆ।
ਮੋਟਰਾਂ ਨੂੰ ਬਦਨਾਮ ਕਰਤਾ ਲੋਕਾਂ ਨੇ। ਸਰਕਾਰੀ ਸਮਾਰਟ ਸਕੂਲ ਆ ਦੇ ਹੁਣ ਆਪਾਂ ਇੱਧਰ ਕਰਦੇ ਖਾਲੀ
ਕਿਉਂਕਿ ਸਾਡੇ ਮੋਟਰਾਂ ਤੇ ਜਿਹੜਾ ਬੈਠਣਾ ਬੰਦਿਆਂ ਨੇ, ਇਹਨਾਂ ਨੇ ਅੱਕ ਥੱਕ ਕੇ ਬੈਠਣਾ ਬਈ, ਮੁੜਕੇ ਨਾਲ ਭਿੱਜ ਕੇ। ਉਵੇਂ ਨਹੀਂ ਵੀ ਚਿੱਟੇ ਜੇ ਪਾਲੇ ਹਨਾ ਤੇ ਮੂਹਰੇ ਮੇਜ਼ ਜਾ ਪਿਆ, ਦੇਖੋ ਗਲਾਸ ਜੇ ਰੱਖ ਲਏ ਤੇ ਦੂਜਾ ਸਿਸਟਮ ਜਿਹਾ ਚਲਾਤਾ, ਉਵੇਂ ਮੋਟਰ ਤੇ ਬੈਠਣ ਦੀ ਗੱਲ ਨਹੀਂ ਅਸੀਂ ਕਰਦੇ। ਅਸੀਂ ਤਾਂ ਸਿੰਪਲੀ ਸਧਾਰਨ ਹੀ ਅੱਕ ਥੱਕ ਕੇ ਜਦੋਂ ਬਹਿੰਦੇ ਆ ਨਾ, ਉਦੋਂ ਫਿਰ ਗੱਲਾਂ ਪਤਾ ਨਹੀਂ ਕਿੱਥੋਂ ਆਉਂਦੀਆਂ। ਕਈਆਂ ਨੂੰ ਨੀਂਦ ਆਉਂਦੀ ਉੱਥੇ ਤੇ ਕਈਆਂ ਨੂੰ ਗੱਲਾਂ ਆਉਂਦੀਆਂ ਗੀਆਂ। ਤੇ
ਬਹੁਤ ਸੋਹਣੇ ਵਿਚਾਰ ਆ ਤੁਹਾਡੇ।
ਕਿਤੇ ਫੇਰ ਕਿਸੇ ਵੇਲੇ ਕਿ ਅਸੀਂ ਤਿੰਨੇ ਕਦੀ ਇਕੱਠੇ ਹੁੰਨੇ ਆ।
Mohan Lal Jhumba, ex chairman market committee Bathinda.
ਬਸ।
ਕਿੱਥੇ ਜੇ ਆ ਗਏ ਹੁਣ ਇਹ?
Mohan Lal ਝੁੰਬੇ ਕੋਲੇ ਆ,
ਆਪਾਂ ਬਾਦਲ ਵਾਲੀ ਰੋਡ ਤੇ ਚੜਾਂਗੇ,
ਮਲਤਾਨੀਆਂ ਨਹੀਂ ਆ ਗਏ? ਨਾ ਨਾ, ਮਲ ਇਹ ਰੋਡ ਕਿਹੜਾ ਆ ਗਿਆ ਇਹ?
ਮਲਤਾਨੀਆਂ ਰੋਡ ਹੀ ਹੈ,
ਮਲਤਾਨੀਆਂ ਰੋਡ ਹੀ ਹੈ ਨਾ?
ਮੁਲਤਾਨੀ ਰੋਡ ਤਾਂ ਪਿੱਛੇ ਰਹਿ ਗਿਆ।
ਅੱਛਾ
ਇਹ ਮੰਦਿਰ ਨੂੰ ਜਾਂਦੀ ਹੈ ਗਲੀ,
ਅੱਛਾ,
ਰਿੰਗ ਰੋਡ ਤੇ ਚੜਾਂਗੇ ਆਪਾਂ।
ਓਕੇ। ਤੇ ਉਹ ਜਿਹੜਾ ਆਪਣਾ ਰਹਿਣ ਬਸੇਰਾ ਗਾ ਜਾਨਵਰ
ਉਹ ਬਸ
ਰਿੰਗ
ਪੰਛੀਆਂ ਦਾ?
ਉਧਰ ਹੀ ਆ, ਉਧਰ ਹੀ
ਰੋਡ ਤੇ ਹੀ ਆ ਉਹ,
ਅੱਛਾ,
ਚੱਲਦੇ।
ਰਿੰਗ ਰੋਡ ਤੇ ਹੀ ਆ। ਬਿਲਕੁਲ ਜੀ, ਜ਼ਰੂਰ ਆਓ ਬਠਿੰਡੇ। ਜਿੱਦੇ ਆਏ ਸਾਨੂੰ ਦੱਸਿਓ, ਅਸੀਂ ਘੁਮਾਉਣ ਖਾਤਰ ਤੁਹਾਨੂੰ ਗਾਈਡ ਦੇਵਾਂਗੇ, ਜਿਹੜਾ ਬਹੁਤ ਜਾਣਕਾਰੀ, ਉੱਘੀ ਜਾਣਕਾਰੀ ਬਠਿੰਡੇ ਬਾਰੇ ਰੱਖਦਾ ਹੈ। ਤੇ ਤੁਹਾਨੂੰ ਆਪਾਂ ਬਠਿੰਡਾ ਘੁਮਾਵਾਂਗੇ ਜੀ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ।
Medical store.
Hardeep, ਕਿੰਨਾ ਘੁੰਮਿਆ ਬਠਿੰਡਾ?
ਮੈਂ ਦੋ ਹਜ਼ਾਰ ਨੌ ਤੋਂ ਲੈ ਕੇ ਆਉਂਦਾ ਰਿਹਾ,
ਅੱਛਾ,
ਝੀਲਾਂ ਦੇ ਨਾ ਚੱਲ ਗਏ ਯਾਰ,
ਦਸ, ਗਿਆਰਾਂ, ਬਾਰਾਂ ਤੱਕ।
ਹੈਂ,
ਝੀਲਾਂ ਤੇ
ਝੀਲਾਂ ਦਾ ਉਧਰ ਸੀ
ਉਰੇ ਆ ਕੇ ਝੀਲਾਂ ਤੇ ਜ਼ਿਆਦਾ ਹੁਣ।
ਤੇ ਆ ਇੱਥੋਂ ਰਿੰਗ ਰੋਡ ਤੋਂ ਸਿੱਧੇ ਇੱਧਰ ਹੋ ਜਾਂਗੇ।
ਹਾਂ,
ਹੋਰ ਕਿੱਥੇ ਆ?
ਸਿੱਧੀ। ਕਿੱਥੋਂ ਇੱਥੋਂ ਹੋਣਗੀਆਂ ਘੱਟੋ ਘੱਟ ਮੈਨੂੰ ਲੱਗਦਾ
ਕਿੰਨੀਆਂ?
ਪੰਦਰਾਂ ਕਿਲੋਮੀਟਰ ਹੋਣੇ,
ਹੋਣਗੀਆਂ ਦਸ ਬਾਰਾਂ ਕਿਲੋਮੀਟਰ ਤਾਂ ਹੋਣਗੀਆਂ।
ਨਾ ਯਾਰ,
ਪੰਦਰਾਂ ਕਿਲੋਮੀਟਰ। ਝੀਲਾਂ ਦੇ ਕੀ ਹੈ ਯਾਰ, ਮੱਛਰ ਹੈ।
ਕੇਰਾਂ ਅਸੀਂ ਕੈਂਡੀ ਲੈ ਕੇ ਗਏ ਸੀ ਹਰਦੀਪ ਝੀਲਾਂ ਤੇ ਘੁਮਾਉਣ ਵਾਸਤੇ।
ਹੂੰ
ਕੀ
ਕੈਂਡੀ ਕੈਂਡੀ
ਜਾਨਵਰ ਸੀਗਾ ਆਪਣੇ ਕੋਲੇ, ਝੀਲਾਂ ਤੇ ਲੈ ਗਏ ਉੱਥੇ ਭਰਾਵਾ, ਜਵਾਕ ਜੇ ਭੱਜਣ ਡਰ ਡਰ, ਸੰਗਲ ਪਾਇਆ ਉਹਦੇ, ਸਾਡੇ ਕੋਲੇ ਬਹਿ ਜਾ ਕਰਿਓ।
ਬੁੱਲ ਮੁਸਤਫਾ। ਲੋਕਾਂ ਦਾ ਉਧਰ ਜਿਹੜੇ ਝੀਲਾਂ ਦੇ ਦੇਖਣਾ ਸੀ ਉਧਰ ਘੱਟ, ਸਾਰਾ ਇੱਧਰ ਨੂੰ ਹੋ ਗਏ ਵੀ ਆਹ ਜਾਨਵਰ ਕਿਵੇਂ ਲਈ ਫਿਰਦੇ ਇੱਥੇ।
ਜਾਨਵਰ ਬੜਾ ਤਗੜਾ ਲਈ ਫਿਰਦੇ ਆ,
ਤੇ ਰੋਬ ਵੀ ਬਾਹਲਾ ਸੀ ਬੁੱਲ ਮਾਸਟਰ ਦਾ।
ਹਾਈਟ ਵਾਲੀ ਸੀ ਉਹਦੀ। ਅੱਜ ਲਾਉਣਾ ਸੋਲਾਂ ਸੋਲਾਂ ਸਾਲਾਂ ਦੇ ਆ ਬੱਚੇ ਜਿਹੜੇ ਮੋਟਰਸਾਈਕਲ ਚਲਾ ਰਹੇ ਆ, ਪਹਿਲੇ ਪਿੱਛੇ ਨਾ ਕਿ ਕ੍ਰਿਕਟ ਖੇਡ ਕੇ ਆ ਰਹੇ ਵੱਡੇ ਬੱਚੇ ਹੈਂ।
ਹੂੰ
ਇਹ ਆਪਣਾ ਮਲਤਾਨੀਆ ਰੋਡ ਵੀ ਬਹੁਤ ਅੱਗੇ ਆਇਆ, ਤਰੱਕੀ ਕੀਤੀ ਨੇ ਹਨਾ। ਪਹਿਲਾਂ ਜਿਵੇਂ ਸੁੰਨ ਸਰਾਂ ਹੁੰਦੀ ਸੀ ਇਸ ਪਾਸੇ,
ਬਿਲਕੁਲ।
ਹੁਣ ਮੈਨੂੰ ਇਹ ਲੱਗਦਾ ਉਹ ਗੱਡਿਆਂ ਦਾ ਚੌਂਕ ਜਾਂ ਉੱਥੇ ਜਾ ਕੇ ਨਿਕਲੂ ਰੋਡ ਨਾ ਇਹ, ਜਿਹੜਾ ਉੱਥੋਂ ਤੱਕ ਭਰ ਗਿਆ ਏਰੀਆ।
ਹੂੰ।
ਗੱਡੇ ਵਾਲਾ ਚੌਂਕ ਕਿਹੜਾ, ਬਲਦ ਵਾਲਾ ਚੌਂਕ
ਉਹ ਸੌਰੀ, ਬਲਦ ਵਾਲਾ ਚੌਂਕ, ਉਹਦੇ ਮਾਰ ਗੱਡਾ ਨਹੀਂ ਕੀ ਕੱਲਾ ਹਾਲਾ।
ਦਰਸ਼ਕ ਦਰਸ਼ਕ ਜੁੜਿਆ ਕੋਈ ਕਿ ਨਹੀਂ?
ਹਾਲ ਹੈ।
ਹਾਂ, ਅਰਸ਼ ਆਪਣੇ ਨਾਲ ਬਹੁਤ ਆ ਸੁੱਖ ਨਾਲ।
ਵੇਖ ਖਾਂਦਾ ਜਾਂਦਾ ਡੋਲੇ।
ਤੇਰਾ ਵੇਖਦਾ
ਚੱਲ ਕਰਦੇ ਬੰਦ ਬਾਈ ਹੁਣ ਤਾਂ।
ਕਿਦਾ।
ਪਹੁੰਚਣਾ ਹੈ,
ਲੋਕੇਸ਼ਨ ਪਹੁੰਚਣ ਵਾਲੀ।
ਥੋੜਾ ਜਿਹਾ ਦਿਖਾਵਾਂਗੇ ਤੁਹਾਨੂੰ ਪਹਿਲਾਂ, ਫਿਰ ਆਪਾਂ ਉਹਦੀ ਸਪੈਸ਼ਲ ਵੀਡੀਓ ਇੱਕ।